ਮਾਰਨਿੰਗ ਜੀ, ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ ਕਦ ਦੀ, 5 ਵਜੇ ਦੀ। ਤੇ ਹੁਣ ਸਾਰਾ ਕੰਮ ਕੰਪਲੀਟ ਕਰ ਲਿਆ ਘਰ ਦਾ। ਤੇ ਹੁਣ ਸਾਹਿਬ ਲੱਗੇ ਜੀ ਜਿੰਮੀ ਨੂੰ ਨਵ੍ਹਾਉਣ। ਹਫ਼ਤਾ ਹੋ ਗਿਆ ਇਹ ਨਹਾਤਾ ਨਹੀਂ ਸੀਗਾ। ਹਫ਼ਤੇ 10 ਦਿਨ ਬਾਅਦ ਨਵ੍ਹਾਉਂਦੇ ਆ ਇਹਨੂੰ, ਗੰਦਾ ਹੋ ਜਾਂਦਾ, ਘੁੰਮਣ ਜਾਂਦਾ ਨਾ ਸੈਰ ਵਗੈਰਾ ਨੂੰ, ਤਾਂ ਕਰਕੇ ਫਿਰ ਇਹਨੂੰ ਐਨ ਅਸੀਂ ਸਾਫ਼ ਸੁਥਰਾ ਰੱਖਦੇ, ਕਿਉਂਕਿ ਸਾਡੇ ਨਾਲ ਹੀ ਰਹਿੰਦਾ ਹੈ 24 ਘੰਟੇ। ਕੰਮ ਕੰਪਲੀਟ ਕਰ ਚੁੱਕੀ ਹਾਂ ਜੀ ਮੈਂ, ਤੇ ਸਾਹਿਬ ਵੀ ਚਲੇ ਗਏ ਆਫਿਸ। ਤੇ ਅੱਜ ਸਵੇਰ ਦਾ ਮਨ ਜਿਹਾ ਉਦਾਸ ਹੈ, ਕਿਉਂਕਿ ਅੱਜ ਮੇਰੇ ਡੈਡੀ ਨੂੰ ਹੋ ਚੁੱਕਿਆ ਜੀ 2 ਸਾਲ ਗਿਆਂ ਨੂੰ, ਪਰ ਅੱਜ ਵੀ ਅਜੀਬ ਜਿਹਾ ਲੱਗਦਾ ਹੈ, ਮਤਲਬ ਕਿ ਲੱਗਦਾ ਹੀ ਨਹੀਂ ਵੀ 2 ਸਾਲ ਹੋ ਗਏ ਗਿਆਂ ਨੂੰ। ਪਰ ਮਨ ਹਲੇ ਵੀ ਮੰਨਦਾ ਨਹੀਂ, ਨਾਲੇ ਸਾਨੂੰ ਪਤਾ ਆਪਣੇ ਹੱਥੀਂ ਕਰਿਆ ਸਾਰਾ ਕੁਛ, ਫੇਰ ਵੀ ਨਾ ਮਨ ਨਹੀਂ ਮੰਨਦਾ ਵੀ ਉਹ ਹੈ ਨਹੀਂ। ਇੱਕ ਨਾ ਜਿੱਦਾਂ ਹੁਣ ਮੈਂ ਮੈਰਿਡ ਹੈ ਤੇ ਮੈਨੂੰ ਐਂ ਲੱਗੀ ਜਾਂਦਾ ਵੀ ਚੱਲ ਪੇਕਿਆਂ 'ਚ ਹੋਊਂਗੇ, ਪੇਕਿਆਂ 'ਚ ਜਿੱਦਾਂ ਇੱਕ ਹੈ ਵੀ ਅਸੀਂ ਰੋਜ਼ ਨਹੀਂ ਤੇ ਨਾ ਮਿਲਦੇ ਵੀ, ਜਿੱਦਾਂ ਫੋਨ 'ਤੇ ਤਾਂ ਚੱਲ ਡੇਲੀ ਗੱਲ ਹੁੰਦੀ ਤੀ, ਪਰ ਇੱਦਾਂ ਸੀਗਾ ਵੀ ਘਰ ਹੋਣੇ, ਘਰ ਹੋਣੇ, ਉਹੀ ਅਹਿਸਾਸ ਜਿਹਾ ਬਣਿਆ ਰਹਿੰਦਾ ਹੈ। ਪਿਛਲੇ 2 ਸਾਲ ਲੰਘ ਗਏ, ਅੱਜ ਪੂਰੇ 2 ਸਾਲ ਕੰਪਲੀਟ ਹੋ ਚੁੱਕੇ ਆ ਗਿਆਂ ਨੂੰ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਹਮੇਸ਼ਾ ਸ਼ਾਂਤ ਤੇ ਖੁਸ਼ ਰੱਖੇ ਤੇ ਉਹਨਾਂ ਦੀ ਬਦੌਲਤ ਅੱਜ ਅਸੀਂ ਇੱਥੇ ਤੱਕ ਹੈ। ਤੇ ਹੈ ਸੋਹਣੇ। ਅਸੀਂ ਭਰ ਕੇ ਲੈ ਕੇ ਆਏ ਜੀ ਹੁਣੇ ਠੰਡੀ ਖੂਹੀ ਤੋਂ ਪਾਣੀ। ਸਾਡਾ ਸਾਰਾ ਸ਼ਹਿਰ ਰੋਪੜ ਜਿੰਨਾ ਵੀ ਹੈਗਾ, ਇਹ ਸਾਰਾ ਉੱਥੇ ਠੰਡੀ ਖੂਹੀ ਤੋਂ ਪਾਣੀ ਭਰ ਕੇ ਲੈ ਕੇ ਆਉਂਦਾ ਏ। ਇਹ ਕੱਚੀ ਨਹਿਰ ਦੇ ਕੰਢੇ ਤੇ ਆ ਖੂਹੀ। ਖੂਹੀ ਇੱਕ ਨਲਕੇ ਲੱਗੇ ਹੋਏ ਆ, ਮਤਲਬ ਕਿ ਨਲਕੇ ਪਰ ਬਹੁਤ ਠੰਡਾ ਪਾਣੀ ਹੁੰਦਾ, ਫਿਲਟਰ ਪਾਣੀ ਨਾਲੋਂ ਵੀ ਜ਼ਿਆਦਾ ਟੇਸਟੀ ਪਾਣੀ ਹੁੰਦਾ ਹੈ। ਅਸੀਂ ਵੀ 2-3 ਦਿਨ ਤੇ ਲਿਆਉਣ ਲੱਗੇ ਆ। ਪਹਿਲਾਂ ਤਾਂ ਅਸੀਂ ਕਦੇ ਲਿਆਂਦਾ ਹੀ ਨਹੀਂ ਹੈਗਾ, ਹੁਣ ਸਾਡਾ ਫਿਲਟਰ ਖਰਾਬ ਹੋ ਗਿਆ ਤਾਂ ਚਲੋ ਅਸੀਂ ਕਿਹਾ ਚਲੋ ਟਰਾਈ ਕਰਕੇ ਦੇਖਦੇ, ਸਾਰੀ ਦੁਨੀਆ ਪੀਂਦੀ ਹੈ। ਫਿਰ ਅਸੀਂ ਵੀ ਲਿਆਏ ਸੀਗੇ, ਪਰ ਵਧੀਆ ਸੀਗਾ ਪਾਣੀ ਉਹ। ਜਿੱਦਾਂ ਹੁਣ ਆਪਾਂ ਫਿਲਟਰ ਵਗੈਰਾ ਲਵਾਉਂਦੇ ਆ ਨਾ ਇਹ, ਪਰ ਇਹ ਜਿਹੜੇ ਜ਼ਰੂਰੀ ਤੱਤ ਹੁੰਦੇ ਉਹਨਾਂ ਨੂੰ ਵੀ ਖਤਮ ਕਰ ਦਿੰਦਾ ਹੈ, ਪਰ ਉਹ ਪਾਣੀ ਬਹੁਤ ਟੇਸਟੀ ਹੈ। ਤੁਸੀਂ ਵੀ ਜੇ ਤੁਸੀਂ ਲੋਕਲ ਨਾ ਰੋਪੜ ਦੇ ਨੇੜੇ ਤੇੜੇ, ਤਾਂ ਉੱਥੇ ਤੇ ਪਾਣੀ ਪੀ ਕੇ ਜ਼ਰੂਰ ਦੇਖਿਓ, ਵਧੀਆ ਪਾਣੀ ਹੈ। ਤੇ ਉਸ ਤੋਂ ਆ ਕੇ ਫਿਰ ਅਸੀਂ ਬਣਾ ਲਿਆ ਡਿਨਰ, ਤੇ ਡਿਨਰ ਹੁਣ ਕਰਕੇ ਬੈਠੇ ਆ। ਕਿਸ਼ੂ ਤੇ ਉਹਦੇ ਪਾਪਾ ਹੁਣ ਜਿੰਮੀ ਨੂੰ ਘੁਮਾ ਕੇ ਲੈ ਕੇ ਆਉਂਗੇ। ਰੋਜ਼ ਨਾ ਮੈਂ ਰੋਜ਼ ਕਹਿੰਦੀ ਮੈਂ ਵਲੌਗ ਡੇਲੀ ਅਪਲੋਡ ਕਰੂੰਗੀ, ਪਰ ਬਣਦਾ ਹੀ ਨਹੀਂ ਹੈਗਾ ਜੀ। ਬਿਜ਼ੀ ਚੱਲ ਰਹੇ ਪੇਪਰਾਂ ਕਰਕੇ, ਕਿਸ਼ੂ ਦੇ ਪੇਪਰ ਚੱਲ ਰਹੇ ਆ ਬਸ ਹੁਣ ਲਾਸਟ ਕੰਪਿਊਟਰ ਦਾ ਪੇਪਰ ਹੈਗਾ, ਉਸ ਤੋਂ ਬਾਅਦ ਇਹ ਫ੍ਰੀ ਹੈ। ਤੇ ਇੱਕ ਦੋ ਸ਼ਾਇਦ ਛੁੱਟੀਆਂ ਵੀ ਆਉਂਗੀਆਂ, ਫਿਰ ਆਉਂਗੀ ਪੀਟੀਐਮ, ਫਿਰ ਦਿਖਾਉਂਗੇ ਇਹਨਾਂ ਦੇ ਪੇਪਰ, ਇਹਨਾਂ ਨੇ ਕਿਆ ਕਰਿਆ। ਤੇ 8 ਵੱਜ ਚੁੱਕੇ ਆ ਜੀ ਸ਼ਾਮ ਦੇ, ਰਾਤ ਦੇ। ਤੇ ਅੱਜ ਵੀ ਛੋਟਾ ਜਿਹਾ ਹੀ ਵਲੌਗ ਪਾਉਂਗੀ। ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨੂੰ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.